ਪਿਛਲੇ ਪੰਜ ਚਾਰ ਸਾਲਾਂ ਤੋਂ ਇੱਕ ਬਜ਼ੁਰਗ ਆ ਜਿਹੜਾ ਲੌਂਗੋਵਾਲ ਤੋਂ ਰੁਲਦਾ ਫਿਰ ਰਿਹਾ ਕਿਤੇ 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 ਕਿਤੇ। ਇਹ ਉਹੀ ਘਰ ਆ, ਉਹਦਾ ਨੂੰਹ ਪੁੱਤ ਇੱਥੇ ਰਹਿੰਦੇ ਆ। ਕਿਉਂ ਬਜ਼ੁਰਗ ਨੂੰ ਘਰੋਂ ਕੱਢਿਆ, ਕਿਉਂ ਨਹੀਂ ਸਾਂਭਿਆ ਗਿਆ, ਕੀ ਦੋਸ਼ ਸੀ ਉਸ ਬਜ਼ੁਰਗ ਦਾ? ਕੱਲੀ ਕੱਲੀ ਗੱਲ ਤੋਂ ਪਰਦਾ ਚੱਕਾਂਗੇ। ਆ ਜਾਵੇ, ਖਿੱਚ ਕੇ ਲਿਆ, ਆ ਜਾ ਮੇਰੇ। ਉਹਨਾਂ ਦੇ ਸਰੀਰ ਤੇ ਖੁਰਕ ਪੈ ਗਈ ਸੀ, ਖਾਰਸ਼ ਹੋ ਗਈ ਸੀ ਨਾ, ਚਮੜੀ ਖਰਾਬ ਹੋ ਗਈ ਸੀ। ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਕੋਈ ਦਵਾਈ ਨਹੀਂ ਦਵਾਈ ਤੇ ਉਸੇ ਖੁਰਕ ਤੋਂ ਨਫ਼ਰਤ ਕਰਕੇ ਉਹਨੂੰ ਘਰੋਂ ਕੱਢਿਆ।
ਉਹ ਨਹਾਉਂਦੇ ਨਾ ਹੋਣ ਕਰਕੇ ਉਹਨਾਂ ਦੀ ਖੁਰਕ ਨਹੀਂ ਠੀਕ ਹੋਈ ਜੀ।
ਛੇ ਸੱਤ ਮਹੀਨਿਆਂ ਤੋਂ ਉਹ ਆਸ਼ਰਮ ਦੇ ਵਿੱਚ ਰਹਿੰਦੇ ਨੇ। ਕੀ ਤੁਸੀਂ ਉੱਥੋਂ ਉਹਨਾਂ ਨੂੰ ਲਿਆਉਣ ਦਾ ਯਤਨ ਨਹੀਂ ਕੀਤਾ ਵੀ ਭਾਈ ਬਾਪੂ ਜੀ ਤੁਸੀਂ ਘਰੇ ਚੱਲੋ, ਇੱਥੇ ਕਿਉਂ ਬੈਠੇ ਹੋ?
ਉਹ ਜੀ ਗੁੰਮਰਾਹ ਕਰਕੇ ਛੇ ਸੱਤ ਮਹੀਨਿਆਂ ਤੋਂ ਆਪਦੇ ਕੋਲ ਹੀ ਰੱਖਿਆ ਹੋਇਆ ਉਹਨਾਂ ਦਾ ਕਿਡਨੈਪ ਕਰਕੇ ਜੀ।
ਬਾਪੂ ਦੀ ਲੋੜ ਆ ਜਾਂ ਪੈਸਿਆਂ ਦੀ ਲੋੜ ਆ?
ਕੋਈ ਅਸੀਂ ਪੈਸਾ ਨਹੀਂ ਲੈਣਾ, ਕੁਛ ਨਹੀਂ ਲੈਣਾ, ਸਾਨੂੰ ਤਾਂ ਸਿਰਫ ਜ਼ਮੀਨ ਵਾਪਸ ਚਾਹੀਦੀ।
ਜੀ। ਇਹ ਖੜੇ ਨੇ, ਇਹ ਉਸ ਬਾਪੂ ਦੇ ਬੇਟਾ ਜੀ ਖੜੇ ਨੇ ਤੇ ਇਹ ਉਹਨਾਂ ਦੀ ਨੂੰਹ ਖੜੀ ਆ। ਇਹਨਾਂ ਦੇ ਨਾਲ ਗੱਲਬਾਤ ਆ ਜਿਹੜੀ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਲਖਵਿੰਦਰ ਕੌਰ ਹੈ ਜੀ ਮੈਂ।
ਤੁਹਾਡਾ ਬਾਪੂ ਜਿਹੜਾ ਸਹੁਰਾ ਸਾਹਿਬ ਆ ਤੁਹਾਡੇ, ਬੀਬੀ ਭਾਨੀ ਆਸ਼ਰਮ 'ਚ ਰਹਿ ਰਹੇ ਆ?
ਉਹ ਤਾਂ ਜੀ ਆਪ ਹੀ ਗੁੰਮਰਾਹ ਕਰਕੇ ਲੈ ਕੇ ਗਏ ਆ ਜੀ ਉਹਨਾਂ ਨੂੰ।
ਕਿੰਨੇ ਟਾਈਮ ਤੋਂ ਉੱਥੇ ਰਹਿ ਰਹੇ ਆ ਜੀ?
ਉਹ ਜੀ ਗੁੰਮਰਾਹ ਕਰਕੇ ਛੇ ਸੱਤ ਮਹੀਨਿਆਂ ਤੋਂ ਆਪਦੇ ਕੋਲ ਹੀ ਰੱਖਿਆ ਹੋਇਆ ਉਹਨਾਂ ਦਾ ਕਿਡਨੈਪ ਕਰਕੇ ਜੀ।
ਲੈ ਕੇ ਕਿੱਥੋਂ ਗਏ, ਘਰੋਂ ਆ ਕੇ ਲੈ ਕੇ ਗਏ?
ਨਹੀਂ ਜੀ, ਬਾਹਰੋਂ ਹੀ ਲੈ ਕੇ ਗਏ, ਘਰੋਂ ਨਹੀਂ ਲੈ ਕੇ ਗਏ।
ਅਸੀਂ ਬਾਪੂ ਜੀ ਦੇ ਨਾਲ ਵੀ ਸਾਡੀ ਗੱਲ ਹੋਈ ਸੀ, ਉਹ ਕਹਿੰਦਾ ਵੀ ਮੈਂ ਪਿਛਲੇ ਪੰਜ ਸਾਲਾਂ ਤੋਂ ਆਖੇ ਬਾਹਰ ਰਹਿ ਰਿਹਾ, ਮੈਨੂੰ ਕੋਈ ਰੋਟੀ ਨਹੀਂ ਦਿੰਦੇ ਸੀ, ਪਾਣੀ ਨਹੀਂ ਦਿੰਦੇ ਸੀ, ਇਦਾਂ ਦੀ ਗੱਲ ਸੀ?
ਨਹੀਂ, ਬਿਲਕੁਲ ਸਰ, ਇਦਾਂ ਦੀ ਕੋਈ ਗੱਲ ਨਹੀਂ ਸੀ। ਸਾਡਾ ਬਾਪੂ ਠੀਕ ਸੀ, ਵਧੀਆ ਘਰੇ ਹੀ ਸੀਗਾ।
ਹੂੰ।
ਉਹ ਜੀ ਪਿੰਡ 'ਚ ਊਂ ਬੈਠ ਦਿਨੇ ਦੁਨੇ ਜਾ ਕੇ ਬੈਠ ਜਾਂਦਾ ਸੀਗਾ ਬਾਹਰੇ, ਊਂ ਐ ਨਹੀਂ ਸੀ ਬਾਹਰ ਰਹਿੰਦਾ ਨਹੀਂ ਸੀ ਬਾਹਰੇ ਜੀ।
ਕੋਈ ਘਰੇ ਉਹਦੀ ਕੁੱਟਮਾਰ ਹੁੰਦੀ ਸੀ? ਕੁੱਟਮਾਰ ਕਰਦੇ ਸੀ ਤੁਸੀਂ?
ਨਾ ਜੀ, ਨਾ ਨਾ, ਐ ਕਿਵੇਂ ਹੋ ਸਕਦਾ ਜੀ? ਅਸੀਂ ਬਜ਼ੁਰਗਾਂ ਦੀ ਕੁੱਟਮਾਰ ਕਰਕੇ ਅਸੀਂ ਕਿੱਥੇ ਜਾਵਾਂਗੇ? ਕੱਲ ਨੂੰ ਅਸੀਂ ਨਹੀਂ ਬਜ਼ੁਰਗ ਹੋਣਾ ਜੀ।
ਹੂੰ।
ਇਹ ਗੱਲ ਨਹੀਂ ਹੋ ਸਕਦੀ ਜੀ। ਇਹ ਤਾਂ ਹੁਣ ਜਿਹੜਾ ਮਰਜ਼ੀ ਝੂਠ ਬੋਲੀ ਜਾਂਦੇ ਆਸ਼ਰਮ ਵਾਲੇ, ਬਿਲਕੁਲ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਜੀ।
ਅੱਛਾ, ਉਹਨਾਂ ਦੇ ਸਰੀਰ ਤੇ ਖੁਰਕ ਪੈ ਗਈ ਸੀ, ਖਾਰਸ਼ ਹੋ ਗਈ ਸੀ ਨਾ, ਚਮੜੀ ਖਰਾਬ ਹੋ ਗਈ ਸੀ। ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਕੋਈ ਦਵਾਈ ਨਹੀਂ ਦਵਾਈ ਤੇ ਉਸੇ ਖੁਰਕ ਤੋਂ ਨਫ਼ਰਤ ਕਰਕੇ ਉਹਨੂੰ ਘਰੋਂ ਕੱਢਿਆ?
ਬਿਲਕੁਲ ਨਹੀਂ ਜੀ, ਇਹ ਅਸੀਂ ਦਵਾਈ ਦਵਾਉਂਦੇ ਸੀ, ਅਸੀਂ ਐਡਮਿਟ ਵੀ ਉਹਨਾਂ ਨੂੰ ਕਰਦੇ ਸੀਗੇ, ਪਰ ਉਹ ਨਹਾਉਂਦੇ ਨਾ ਹੋਣ ਕਰਕੇ ਉਹਨਾਂ ਦੀ ਖੁਰਕ ਨਹੀਂ ਠੀਕ ਹੋਈ ਜੀ।
ਨ- ਨਹਾਉਣ ਤੋਂ ਕੋਈ ਡਾਕਟਰ ਨੇ ਰੋਕਿਆ ਸੀ ਜਾਂ ਚਮੜੀ ਕਰਕੇ ਨਹੀਂ ਨਹਾਉਂਦੇ ਸੀ?
ਹਾਂਜੀ, ਵੈਸੇ ਹੀ ਉਹ ਮਾਨਸਿਕ ਤੌਰ ਤੇ ਹੀ ਪਰੇਸ਼ਾਨ ਨੇ ਜੀ, ਬਹੁਤ ਸਾਲਾਂ ਤੋਂ ਪਹਿਲਾਂ ਤੋਂ ਹੀ ਜੀ।
ਜੀ।
ਉਹਨਾਂ ਨੂੰ ਮਾਨਸਿਕ ਪਰੇਸ਼ਾਨੀ ਵਿੱਚ ਕਰਕੇ ਹੀ ਸਾਰਾ ਕੁਝ ਹੁੰਦਾ ਜੀ। ਉਹ ਊਂ ਕੋਈ ਨਸ਼ਾ ਨਹੀਂ ਕਰਦੇ, ਕੁਛ ਨਹੀਂ ਕਰਦੇ ਜੀ। ਊਂ ਸਾਨੂੰ ਕੋਈ ਵੱਧ ਘੱਟ ਨਹੀਂ ਬੋਲਦੇ, ਠੀਕ ਨੇ ਜੀ, ਉਹ ਵਧੀਆ ਨੇ।
ਅੱਛਾ, ਇੱਕ ਗੱਲ ਮੈਂ ਬਾਪੂ ਜੀ ਦੇ ਨਾਲ ਜਦੋਂ ਗੱਲਬਾਤ ਕਰ ਰਿਹਾ ਸੀਗਾ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਵੀ ਅਹ, ਤੁਹਾਡੀਆਂ ਬੇਟੀਆਂ ਬਾਹਰ ਨੇ, ਬਾਹਰਲੀ ਕੰਟਰੀ 'ਚ ਨੇ।
ਹਾਂਜੀ, ਬ- ਬੇਟੀਆਂ ਤਾਂ ਬਾਹਰ ਨੇ।
ਬਾਹਰ ਨੇ। ਤੁਸੀਂ ਉਹਨਾਂ ਕੋਲੇ ਗਏ ਹੋ ਕੈਨੇਡਾ?
ਹਾਂਜੀ, ਅਸੀਂ ਵਗ ਜਾਂਦੇ ਹਾਂ। ਬਾਪੂ ਜੀ ਦਾ ਦਸ ਸਾਲ ਦਾ ਸੀ ਮਲਟੀਪਲ ਵੀਜ਼ਾ ਲੱਗਿਆ ਹੋਇਆ, ਉਹਨਾਂ ਨੂੰ ਵੀ ਭੇਜਣਾ ਸੀ, ਉਹ ਬਿਮਾਰ ਕਰਕੇ ਨਹੀਂ ਅਸੀਂ ਭੇਜਿਆ ਜੀ ਉਹਨਾਂ ਨੂੰ।
ਹੂੰ। ਓਕੇ, ਜਦੋਂ ਤੁਸੀਂ ਬਾਹਰ ਗਏ ਹੋ ਉਦੋਂ ਬਾਪੂ ਜੀ ਨੂੰ ਘਰੇ ਛੱਡ ਕੇ ਗਏ ਸੀ ਤੁਸੀਂ?
ਹਾਂਜੀ ਸਰ, ਅਸੀਂ ਘਰੇ ਛੱਡ ਕੇ ਗਏ ਸੀਗੇ।
ਤੇ ਬਾਪੂ ਜੀ ਨੇ ਇਹ ਗੱਲ ਕਿਹਾ ਵੀ ਜਦੋਂ ਮੇਰੀ ਨੂੰਹ ਉੱਥੋਂ ਵਾਪਸ ਆਉਂਦੀ ਹੈ ਕੈਨੇਡਾ ਤੋਂ ਤੇ ਮੈਨੂੰ ਇਹ ਸ਼ਬਦ ਕਹੇ ਮੇਰੀ ਨੂੰਹ ਨੇ ਵੀ ਤੂੰ ਹਜੇ ਜਿਉਂਦਾ ਹੀ ਆ, ਮਰ ਕੇ ਆਉਣ ਗਿਆ, ਇਹ ਗੱਲ ਕਹੀ ਹੈ?
ਹਾਂਜੀ। ਇਹ ਬਿਲਕੁਲ ਹੋ ਹੀ ਨਹੀਂ ਸਕਦਾ ਸਰ, ਅਸੀਂ ਐਡੀ ਗੱਲ ਕਹਿ ਨਹੀਂ ਸਕਦੇ ਆਪਦੇ ਮਾਂ ਪਿਓ ਨੂੰ, ਇਹ ਗੱਲਾਂ ਕਹਾਂਗੇ ਅਸੀਂ ਐਡੀਆਂ ਗਲਤ? ਨੋ, ਇਹ ਤਾਂ ਹੋ ਨਹੀਂ ਸਕਦਾ।
ਛੇ ਸੱਤ ਮਹੀਨਿਆਂ ਤੋਂ ਉਹ ਆਸ਼ਰਮ ਦੇ ਵਿੱਚ ਰਹਿੰਦੇ ਨੇ, ਕੀ ਤੁਸੀਂ ਉੱਥੋਂ ਉਹਨਾਂ ਨੂੰ ਲਿਆਉਣ ਦਾ ਯਤਨ ਨਹੀਂ ਕੀਤਾ ਵੀ ਭਾਈ ਬਾਪੂ ਜੀ ਤੁਸੀਂ ਘਰੇ ਚੱਲੋ, ਇੱਥੇ ਕਿਉਂ ਬੈਠੇ ਹੋ?
ਹਾਂਜੀ ਸਰ। ਅਸੀਂ ਬਹੁਤ ਕੋਸ਼ਿਸ਼ਾਂ ਜ਼ਿਆਦਾ ਕੀਤੀਆਂ ਜੀ, ਹਰੇਕ ਤੀਜੇ ਚੌਥੇ ਦਿਨ ਅਸੀਂ ਮਿਲਦੇ ਰਹੇ ਹਾਂ ਬਾਪੂ ਜੀ ਨੂੰ, ਵੀ ਬਹੁਤ ਰਿਕੁਐਸਟ ਕੀਤੀ ਵੀ ਬਾਪੂ ਘਰੇ ਵਗ ਚੱਲ, ਸਾਡੀ ਬੇਇੱਜ਼ਤੀ ਹੁੰਦੀ ਹੈ ਇਹਦੇ 'ਚ।
ਹੂੰ। ਹੂੰ।
ਉਹ ਉਹਨਾਂ ਦੇ ਹੱਥ ਤੇ ਹੀ ਇੰਨਾ ਚੜਾਇਆ ਹੋਇਆ, ਉਹਨਾਂ ਦਾ ਮਾਈਂਡ ਹੀ ਇਸ ਤਰ੍ਹਾਂ ਦਾ ਸੈੱਟ ਕੀਤਾ ਹੋਇਆ ਆਸ਼ਰਮ ਵਾਲਿਆਂ ਦਾ ਵੀ ਉਹਨਾਂ ਨੂੰ ਘਰੇ ਆਉਣ ਦੀ ਦਿੰਦੇ ਨਹੀਂ ਇਜਾਜ਼ਤ ਜੀ।
ਹੂੰ। ਹੂੰ।
ਜਦ ਅਸੀਂ ਉੱਥੇ ਜਾਂਦੇ ਹਾਂ ਮਿਲਣ, ਸਾਡੇ ਲਵੇ ਬੰਦੇ ਉਹਨਾਂ ਦੇ ਆਸ਼ਰਮ ਵਾਲੇ ਖੜ੍ਹਦੇ ਨੇ, ਦੋ ਇੱਧਰਲੇ ਪਾਸੇ, ਦੋ ਇੱਧਰਲੇ ਪਾਸੇ।
ਹੂੰ।
ਹੁਣ ਸਾਨੂੰ ਪੰਜ ਚਾਰ ਵਾਰੀ ਹੁਣ ਮਿਲਣ ਤੋਂ ਬਾਅਦ ਲੋਕ ਲਾਉਂਦੇ ਰਹੇ ਆ ਜੀ।
ਹੂੰ।
ਸਾਨੂੰ ਲੋਕ ਹੀ ਲਾ ਕੇ ਐਂ ਕਹਿੰਦੇ ਸੀ ਵੀ ਤੁਸੀਂ ਗੇਟ 'ਚ ਹੀ ਮਿਲੋ।
ਜਦੋਂ ਤੁਸੀਂ ਜਾਂਦੇ ਸੀ ਕੋਈ ਤੁਹਾਡੇ ਉੱਥੇ ਸਾਈਨ ਵਗੈਰਾ ਕੁਝ ਹੁੰਦਾ ਸੀ?
ਹਾਂਜੀ ਸਰ, ਸਾਡੇ ਸਿਗਨੇਚਰ ਹੁੰਦੇ ਸੀ ਜੀ, ਜਿੰਨੇ ਵਾਰ ਅਸੀਂ ਗਏ ਹਾਂ ਉਨੇ ਵਾਰ ਰਜਿਸਟਰ 'ਤੇ ਸਿਗਨੇਚਰ ਹੋਏ ਨੇ।
ਹੂੰ। ਜਦੋਂ ਉੱਥੇ ਗਏ ਤੁਹਾਡੇ ਜਿਹੜੇ ਮੋਹਤਬਾਰ ਇੱਥੇ ਬੰਦੇ ਹੋਣਗੇ, ਤੁਹਾਡੀ ਪੱਤੀ ਦੇ ਕੋਈ ਪੰਚਾਇਤ, ਕੋਈ ਐਮ ਸੀ, ਕਦੇ ਉਹਨਾਂ ਨਾਲ ਤੁਸੀਂ ਗੱਲ ਕੀਤੀ ਵੀ ਭਾਈ ਅੱਜ ਮਰਜ਼ੀ ਦੇ ਨਾਲ ਸਾਡੇ ਬਾਪੂ ਜੀ ਉੱਥੇ ਜਾ ਕੇ ਰਹਿ ਪਿਆ, ਕੱਲ ਨੂੰ ਸਾਨੂੰ ਨਾ ਕਦੇ ਕੁਛ ਕਿਹੋ?
ਅਸੀਂ ਤਾਂ ਜੀ ਸਾਰੇ ਥਾਵੇਂ ਲਿਖਤੀ 'ਚ ਦਿੱਤਾ ਗਾ ਐਸ ਡੀ ਐਮ ਨੂੰ ਵੀ, ਡੀ ਸਾਰੇ ਜਾਣੀ ਅਫਸਰਾਂ ਨੂੰ, ਵੱਡਿਆਂ ਨੂੰ, ਵੀ ਕੱਲ੍ਹ ਨੂੰ ਕੋਈ ਜ਼ਿੰਮੇਵਾਰ ਅਸੀਂ ਨਹੀਂ ਹੈਗੇ, ਉਹ ਉਹੀ ਆਸ਼ਰਮ ਵਾਲੇ ਜ਼ਿੰਮੇਵਾਰ ਨੇ ਇਹ ਗੱਲ ਦੇ, ਵੀ ਅਸੀਂ ਕਿਹੜਾ ਛੱਡ ਕੇ ਆਏ ਉਹਨੂੰ, ਕਿ ਅਸੀਂ ਕਹਿੰਦੇ ਹਾਂ ਵੀ ਵਗ ਜੇ ਉੱਥੇ, ਅਸੀਂ ਤਾਂ ਵਾਰ-ਵਾਰ ਲੈਣ ਜਾਂਦੇ ਹਾਂ।
ਹੂੰ। ਹੂੰ। ਜੀ। ਜੀ।
ਹਾਂਜੀ।
ਅਹ ਕੀ ਨਾਮ ਆ ਬਾਈ ਜੀ ਆਪਣਾ?
ਬਲਦੇਵ ਸਿੰਘ।
ਅੱਛਾ, ਬਾਪੂ ਜੀ ਨੂੰ ਸੱਚਮੁੱਚ ਉੱਥੇ ਰਹਿੰਦਿਆਂ ਨੂੰ ਛੇ ਸੱਤ ਮਹੀਨੇ ਹੋ ਗਏ, ਘਰੇ ਕੋਈ ਕਲੇਸ਼ ਰਹਿੰਦਾ ਸੀ, ਇਹ ਭੈਣ ਜੀ ਉਹਨਾਂ ਨਾਲ ਲੜਦੇ ਸੀ ਜਾਂ ਕੋਈ ਹੋਰ ਵਜ੍ਹਾ ਸੀ?
ਬਿਲਕੁਲ ਨਹੀਂ ਕਲੇਸ਼।
ਉਹ ਜੀ ਕਲੇਸ਼ ਬਸ ਨਹਾਉਣ ਦਾ ਕਲੇਸ਼ ਤੀ ਜੀ, ਨਹਾਉਂਦਾ ਨਹੀਂ ਤੀ ਉਹ ਸੀ ਛੇ ਸੱਤ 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 ਦਿਨ।
ਹਾਂ। ਅੱਛਾ, ਨਹਾਉਂਦੇ ਨਹੀਂ ਸੀ?
ਹਾਂਜੀ।
ਨਹਾਉਂਦੇ ਵੀ ਚਮੜੀ ਖਰਾਬ ਸੀ ਤਾਂ ਨਹੀਂ ਸੀ ਜਾਂ ਵੈਸੇ ਨਹੀਂ ਨਹਾਉਂਦੇ ਸੀ?
ਨਾ ਵੈਸੇ ਜੀ ਪਹਿਲੇ ਦਿਨ।
ਊਂ ਹੀ ਉਹਨਾਂ ਦਾ ਮਾਨਸਿਕ ਤੌਰ 'ਤੇ ਪਰੇਸ਼ਾਨ ਨੇ ਨਾ, ਤਾਂ ਕਰਕੇ ਨਹੀਂ ਨਾ ਹੁੰਦੇ ਜੀ, ਮਾਨਸਿਕ ਤੌਰ ਤੇ ਸਹੀ ਨਹੀਂ ਹੈਗੇ ਉਹ।
ਜੀ। ਜੀ। ਅੱਛਾ, ਹੁਣ ਜਿਹੜਾ ਰੌਲਾ ਪਿਆ ਤੁਹਾਡਾ ਉੱਥੇ ਜ਼ਮੀਨ ਦਾ ਕੀ ਰੌਲਾ ਪਿਆ?
ਹਾਂਜੀ। ਜ਼ਮੀਨ ਦਾ ਤਾਂ ਜੀ ਸਾਨੂੰ ਹੁਣ ਉਹਨਾਂ ਨੇ ਗੋਲਡੀ ਆ ਜਿਹੜਾ ਉੱਥੇ ਬੀਬੀ ਭਾਨੀ ਆਸ਼ਰਮ 'ਚ, ਉਹਨੇ, ਹਾਂਜੀ, ਮੁਖੀ ਆਸ਼ਰਮ ਦਾ, ਉਹਨੇ ਬਾਪੂ ਜੀ ਨੂੰ ਪ੍ਰਪੇਅਰ ਕੀਤਾ ਇਸ ਚੀਜ਼ ਲਈ ਵੀ ਪੈਸੇ ਖਾਣ ਦੇ ਮਾਰੇ ਨੇ।
ਜਿਹੜਾ ਉੱਥੇ ਮੁਖੀ ਆਸ਼ਰਮ ਦਾ? ਹੂੰ। ਹੂੰ।
ਉਹਨੇ ਆਪ ਉਹਨੂੰ ਪਰ ਤਿਆਰੀ ਕਰਵਾਈ, ਸਪੈਸ਼ਲ ਕਲਾਸਾਂ ਵਾਂਗੂ ਲਾਈਆਂ ਬਾਪੂ ਦੀਆਂ।
ਹੂੰ।
ਉਹਦਾ ਮਾਈਂਡ ਇਸ ਤਰ੍ਹਾਂ ਦਾ ਸੈੱਟ ਕੀਤਾ ਉਹਨੇ ਵੀ ਇਹ ਜ਼ਮੀਨ ਵੇਚੇ ਤੇ ਪੈਸੇ ਸਾਡੇ ਕੋਲੇ ਆ ਜਾਣ।
ਕਿੰਨੀ ਜ਼ਮੀਨ ਵੇਚੀ ਹੈ ਜੀ?
ਉਹਨੇ ਜੀ ਅੱਠ ਵਿੱਘੇ ਵੇਚੀ ਆ।
ਕਿੰਨੇ ਪੈਸਿਆਂ ਦੀ?
ਉਹ ਤਾਂ ਜੀ ਸਾਨੂੰ ਜਾਣੀ ਅਸੀਂ ਤਾਂ ਰਜਿਸਟਰੀਆਂ ਨੇ ਜਿਹੜੀਆਂ ਉਹਨਾਂ ਤੋਂ ਪਤਾ ਲੱਗਿਆ ਵੀ ਚੌਵੀ ਲੱਖ ਖਾਤਿਆਂ 'ਚ ਪਾਇਆ ਗਾ, ਸਾਨੂੰ ਨਹੀਂ ਪਤਾ ਜੀ ਕਿੰਨੇ 'ਚ ਦਿੱਤੀ ਆ, ਕੀ ਦਿੱਤੀ ਆ।
ਸੌਦੇ ਦਾ ਨਹੀਂ।
ਸਾਨੂੰ ਨਹੀਂ ਜੀ ਪਤਾ ਕਿਸੇ ਗੱਲ ਦਾ।
ਚੌਵੀ ਲੱਖ ਰੁਪਈਆ ਹੀ ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਵੀ ਸਾਡੇ ਅਕਾਊਂਟ ਦੇ ਵਿੱਚ ਆ ਜਿਹੜਾ ਬਾਪੂ ਦੇ ਪਾਇਆ ਗਿਆ, ਤੇ ਬਾਕੀ ਜਿਹੜੇ ਹੈਗੇ ਹੈਗੇ ਉਹ ਬਾਪੂ ਨੂੰ ਚੈੱਕ ਦਿੱਤੇ ਗਏ ਆ ਜਾਂ ਚੈੱਕ ਦਿੱਤੇ ਜਾਣੇ ਨੇ। ਇਹ ਗੱਲ ਹਜੇ ਉਦੋਂ ਕਲੀਅਰ ਨਹੀਂ ਹੋਈ ਸੀਗੀ। ਇਹਨਾਂ ਨੂੰ ਦੱਸਣ ਦੇ ਮੁਤਾਬਕ ਇਹ ਉਸ ਬਾਪੂ ਦੇ ਅਹ, ਬੇਟਾ ਜੀ ਨੇ ਤੇ ਇਹ ਨੂੰਹ ਆ। ਇਹ ਕਹਿੰਦੇ ਵੀ ਇਸ ਚੀਜ਼ ਦਾ ਸਾਨੂੰ ਨਹੀਂ ਕੋਈ ਕਲੀਅਰ ਸੀ। ਅਸਲ ਦੇ ਵਿੱਚ ਆਸ਼ਰਮ ਵਾਲਿਆਂ ਨੂੰ ਇਸ ਚੀਜ਼ ਦਾ ਪਤਾ ਸੀ ਵੀ ਉਹਨਾਂ ਦੇ ਨਾਮ ਜ਼ਮੀਨ ਆ, ਤੇ ਉਹਨਾਂ ਨੇ ਉਹਨਾਂ ਨੂੰ ਪ੍ਰਪੇਅਰ ਕੀਤਾ ਇਸ ਤਰੀਕੇ ਦੇ ਨਾਲ। ਕਿੰਨੀ ਜ਼ਮੀਨ ਸੀ ਭੈਣ ਜੀ ਤੁਹਾਡੇ ਕੋਲੇ ਜਿਹੜੀ ਸਾਰੀ?
ਸਾਰੀ ਤਾਂ ਜੀ ਸਾਡੇ ਕੋਲੇ ਪੰਦਰਾਂ ਸੋਲਾਂ ਕਿੱਲੇ ਸੀਗੇ।
ਸਾਰੀ ਜ਼ਮੀਨ ਵਿਕੀ ਆ?
ਹਾਂਜੀ ਹਾਂ, ਸਾਰੀ ਵਿਕੀ ਹੈ ਜੀ।
ਕੀ ਇਸੇ ਘਰ ਦੇ ਕਲੇਸ਼ ਵਿੱਚ ਵਿਕੀ ਜਾਂ ਕੋਈ ਹੋਰ ਕਾਰਨ ਸੀਗਾ?
ਹੋਰ ਤਾਂ ਜੀ ਕੋਈ ਕਾਰਨ ਨਹੀਂ ਸੀਗਾ, ਬਸ ਆਈਂ ਘਰ ਦੇ ਕਲੇਸ਼ਾਂ ਨਾਲ ਹੀ ਸਾਰਾ ਕੁਝ ਹੋਇਆ ਜੀ।
ਹੂੰ
ਸਾਡੇ ਘਰ ਦੀ ਬਰਬਾਦੀ ਹੋਈ ਹੈ ਜੀ। ਬੇਟੇ ਦੀ ਐਕਸਪਾਇਰ ਹੋਇਆ ਮੇਰਾ ਬੇਟਾ ਇਸੇ ਦੁੱਖ 'ਚ।
ਵੇਖੋ, ਅਸਲ ਦੇ ਵਿੱਚ ਘਰਾਂ ਦੇ ਕਲੇਸ਼, ਸਾਨੂੰ ਇਹ ਚੀਜ਼ ਵੀ ਸੋਚਣੀ ਚਾਹੀਦੀ ਹੈ ਵੀ ਇਹ ਧਰਿਆ ਧਰਾਇਆ ਇੱਥੇ ਹੀ ਰਹਿ ਜਾਣਾ, ਚਾਹੇ ਇਹ ਗਲਤ ਆ, ਚਾਹੇ ਬਾਪੂ ਗਲਤ ਆ, ਚਾਹੇ ਆਸ਼ਰਮ ਵਾਲੇ ਗਲਤ ਆ। ਜੇ ਤੁਸੀਂ ਕਿਸੇ ਨੂੰ ਸਾਂਭਦੇ ਹੋ ਜਾਂ ਕਿਸੇ ਦੀ ਇੱਜ਼ਤ ਰਿਸਪੈਕਟ ਕਰਦੇ ਹੋ, ਨਾਲ ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ। ਇਹਨਾਂ ਦੇ ਵੀ ਵੱਡੇ ਵਡੇਰੇ ਗਏ ਹੋਣਗੇ, ਇੱਥੇ ਹੀ ਆ ਸਾਰਾ ਕੁਛ ਰਹਿ ਜਾਣਾ। ਪਰ ਰਿਸ਼ਤੇ ਨਾਤਿਆਂ ਦੇ ਵਿੱਚ ਅੱਜ ਇਨਸਾਨੀਅਤ ਆ ਜਿਹੜੀ ਉਹ ਕਿਤੇ ਨਾ ਕਿਤੇ ਖਤਮ ਹੁੰਦੀ ਸਾਨੂੰ ਨਜ਼ਰ ਆਉਂਦੀ ਆ। ਇਹ ਇਹ ਤਰੀਕੇ ਦੇ ਨਾਲ ਹਨਾ ਹੈਗੀਆਂ। ਤੁਹਾਡੇ ਨਨਾਣਾ ਹੈਗੀਆਂ?
ਹਾਂਜੀ, ਦੋ ਹੈਗੀਆਂ ਨੇ ਜੀ।
ਤੇ ਤੁਹਾਡੀ ਸੱਸ?
ਸੱਸ ਵੀ ਹੈਗੀ ਹੈ ਜੀ।
ਉਹ ਕਿੱਥੇ ਨੇ?
ਉਹ ਜੀ ਮੇਰੀ ਨਣਦਾਂ ਕੋਲ ਹੀ ਹੈ।
ਜਿਹੜੇ ਤੁਹਾਡੇ ਸੱਸ ਆ ਉਹ ਕਿੰਨੇ ਟਾਈਮ ਤੋਂ ਰਹਿ ਰਹੇ ਆ ਉੱਥੇ?
ਉਹ ਤਾਂ ਜੀ ਹੋ ਗਏ, ਬਾਬਾ ਜੀ ਦੀ ਮੌਤ ਤੇ ਵੀ ਨਹੀਂ ਆਏ ਉਹ ਤਾਂ ਜੀ। ਦੋ ਹਜ਼ਾਰ ਦਸ ਚ ਬਾਬਾ ਜੀ ਦੀ ਐਕਸਪਾਇਰ ਹੋਏ ਸੀਗੇ, ਉਹਨਾਂ ਦੀ ਡੈਥ ਤੇ ਵੀ ਨਹੀਂ ਆਏ ਹੈਗੇ ਉਹ।
ਹੂੰ ਉਦੋਂ ਦੇ ਉੱਥੇ ਹੀ ਰਹਿੰਦੇ ਆ?
ਨਾ ਨਣਦਾਂ ਆਈਆਂ ਨੇ ਜੀ। ਹਾਂਜੀ।
ਅੱਛਾ, ਉਹ ਦੋ ਹਜ਼ਾਰ ਦਸ ਤੋਂ ਆਪਾਂ ਕਹਿ ਲਈਏ ਉੱਥੇ ਰਹਿ ਰਹੇ ਆ ਵੀ ਪੰਦਰਾਂ ਸਾਲ ਦਾ ਟਾਈਮ ਹੋ ਗਿਆ ਹਨਾ, ਪੱਚੀ ਚੱਲ ਰਿਹਾ। ਤੇ ਬਾਪੂ ਨੇ ਉੱਥੇ ਨਾਲ ਜਾ ਕੇ ਰਿਹਾ ਬੇਬੇ ਦੇ?
ਬਾਪੂ ਰਿਹਾ ਸੀ ਜੀ ਕਈ ਸਾਲ, ਜਦੋਂ ਹੁਣ ਪੈਸੇ ਉਹਦੇ ਕਢਾ ਲਏ ਖਾਤੇ ਚੋਂ, ਬਾਅਦ ਚ ਫਿਰ ਉੱਥੇ ਵੀ ਗੁਰਦੁਆਰਿਆਂ 'ਚ ਹੀ ਇਹ ਫਿਰਦਾ ਰਿਹਾ।
ਹੂੰ ਹੂੰ
ਮੇਰਾ ਬੇਟਾ ਕਹਿੰਦਾ, ਵੱਡਾ ਪੱਚੀ ਸਾਲ ਦੋ ਮਹੀਨਿਆਂ ਦਾ ਹੋ ਕੇ ਐਕਸਪਾਇਰ ਹੋਇਆ, ਉਹ ਕਹਿੰਦਾ ਮੰਮੀ ਆਪਣੀ ਬੇਇੱਜ਼ਤੀ ਆ, ਬਾਪੂ ਐਂ ਫਿਰਦਾ ਵੀ ਆਪਾਂ ਮੈਂ ਲਿਆਉਣਾ ਜਾ ਕੇ, ਉਹ ਲੈ ਕੇ ਆਇਆ ਜਾ ਕੇ
ਹੂੰ ਹੂੰ ਉੱਥੇ ਤੁਹਾਡੀਆਂ ਨਨਾਨਾ ਕੋਲੋਂ?
ਹਾਂਜੀ ਹਾਂ, ਹਾਂਜੀ।
ਜੀ। ਹੂੰ
ਉਹਨੇ ਇੰਨੀ ਜ਼ਿਆਦਾ ਸੇਵਾ ਕੀਤੀ ਬੇਟੇ ਨੇ।
ਹੂੰ
ਬਿਮਾਰ ਸੀ ਇਹ ਜਦੋਂ ਵੀ, ਇਹਦੇ ਖੁਰਕ ਉੱਥੋਂ ਹੀ ਪਈ ਹੋਈ ਸੀ ਜੀ।
ਹੂੰ
ਉਹਨੇ ਇੰਨੀਆਂ ਮਾਲਸਾਂ ਮੂਲਸਾਂ ਕਰਕੇ ਜਾਣੀ ਇੰਨਾ ਵਧੀਆ ਇਹਨੂੰ ਕਾਇਮ ਕਰਤਾ, ਪੂਰਾ ਵਧੀਆ ਬਣਾਤਾ। ਦਵਾਈਆਂ ਦਵਾਈਆਂ ਵੀ ਅਸੀਂ ਫੁੱਲ ਦਵਾਈਆਂ ਜੀ।
ਹੂੰ
ਤੇ ਉਦੋਂ ਬਾਅਦ ਚ ਜੀ ਫਿਰ ਬਸ ਇੱਥੇ ਹੀ ਰਹਿੰਦਾ ਇਹ, ਮੁੜ ਕੇ ਗਿਆ ਨਹੀਂ ਉੱਥੇ ਮੁੜ ਕੇ, ਨਾ ਕੁੜੀਆਂ ਨਾਲ ਇਹਦੀ ਬੋਲ ਚਾਲ ਆ, ਨਾ ਉਹਨਾਂ ਨੂੰ ਇੱਥੇ ਵੜਨ ਦਿੰਦਾ ਉਹ ਕੁੜੀਆਂ ਨੂੰ ਇਹ।
ਅੱਛਾ, ਉਹ ਇੱਥੇ ਨਹੀਂ ਆਉਂਦੀਆਂ ਜਾਂ ਕਦੇ ਮਾਤਾ ਵੀ ਫੋਨ ਨਹੀਂ ਕਰਦੀ ਬਾਪੂ ਨੂੰ?
ਨਾ ਜੀ ਨਾ, ਉਹ ਤਾਂ ਜਮੀ ਨਹੀਂ। ਉਹ ਤਾਂ ਅਸੀਂ ਕਈ ਦਿਨ ਹੋ ਗਏ ਉਦਣ ਕਹਿ ਤਾ ਵੀ ਬਾਪੂ ਬੀਬੀ ਦੀ ਡੈਥ ਹੋ ਗਈ, ਤੂੰ ਘਰੇ ਆ ਜਾ। ਅਸੀਂ ਬਹਾਨਾ ਬਣਾਇਆ ਸੀ ਘਰੇ ਲਿਆਉਣ ਦਾ ਬਾਪੂ ਨੂੰ।
ਹੂੰ ਹੂੰ
ਉਹ ਕਹਿੰਦਾ ਮਰ ਗਈ ਤਾਂ ਮਰ ਗਈ, ਮੇਰਾ ਕੋਈ ਨਹੀਂ ਹੈਗਾ।
ਆਉਣਾ ਨਹੀਂ ਮੈਂ ਘਰੇ।
ਨਾ ਮੈਂ ਨਹੀਂ ਆਉਂਦਾ, ਕਹਿੰਦਾ ਮੈਂ ਤਾਂ ਕੇਰਾਂ ਕੁੜੀਆਂ ਨੂੰ ਵੀ ਕਿਹਾ ਵੀ ਮੈਂ ਆਉਣਾ ਨਹੀਂ, ਉੱਥੇ ਗਿਆ ਨਹੀਂ ਨਾ ਹੁਣ ਮੈਂ ਇੱਥੇ ਆਉਣਾ ਗਾ।
ਅਸਲ 'ਚ ਵੇਖਿਆ ਜਾਵੇ ਤਾਂ ਪੂਰਾ ਪਰਿਵਾਰ ਜਿੱਥੇ ਜ਼ਮੀਨ ਜਾਇਦਾਦ ਸੀ ਉਹ ਵੀ ਵਿਕ ਗਈ, ਬਾਪੂ ਕਿਤੇ ਹੋਰ ਰਹਿ ਰਿਹਾ, ਇਹਨਾਂ ਦੀ ਜਿਹੜੀ ਸੱਸ ਆ ਉਹ ਲੜਕਿਆਂ ਕੋਲੇ ਰਹਿ ਰਹੀ ਆ, ਉਹ ਵੀ ਕੋਈ ਵਰਤ ਵਰਤਾਵਾ ਜਿਹੜਾ ਹੈ ਨੀਗਾ। ਕਦੇ ਵੀ ਕਦੇ ਮੋਹਤਬਾਰ ਬੰਦਿਆਂ ਨੇ ਜਾਂ ਹੋਰ ਰਿਸ਼ਤੇਦਾਰਾਂ ਨੇ ਬੈਠ ਕੇ ਕਦੇ ਇਹ ਕੰਮ ਸੁਲਝਾਉਣ ਦਾ ਨਹੀਂ ਯਤਨ ਕੀਤਾ ਵੀ ਬਹਿ ਕੇ ਨਿਬੇੜ ਦਈਏ?
ਬਹੁਤ ਜ਼ਿਆਦਾ ਟਰਾਈ ਕੀਤਾ। ਅਸੀਂ ਬਹੁਤ ਵਾਰ ਪੈਰੀਂ ਹੱਥ ਲਾ ਕੇ ਆਏ ਆ ਜੀ ਬ- ਬੀਬੀ ਦੇ।
ਹੂੰ ਹੂੰ
ਬਾਪੂ ਉੱਥੇ ਹੀ ਸੀਗਾ ਉਦੋਂ ਤਾਂ ਇਹ ਆਇਆ ਨਹੀਂ, ਪਰ ਜਦੋਂ ਇਹਦੇ ਪੈਸੇ ਕਢਾ ਲਏ ਫਿਰ ਬੇਟੇ ਨਾਲ ਆ ਗਿਆ ਇਹ।
ਹੂੰ
ਉਦੋਂ ਪਹਿਲਾਂ ਤਾਂ ਇਹ ਆਇਆ ਨਹੀਂ। ਅਸੀਂ ਬਹੁਤ ਪੈਰੀਂ ਹੱਥ ਪੰਚਾਇਤਾਂ ਲੈ ਲੈ ਕੇ ਜਾਂਦੇ ਰਹੇ ਹਾਂ, ਉਦੋਂ ਨਹੀਂ ਆਇਆ ਜੀ ਇਹ।
ਹੂੰ ਹੁਣ ਜਿਹੜਾ ਰੌਲਾ ਪਿਆ, ਕਿ ਇਹ ਸੱਚ ਆ ਗੱਲ ਵੀ ਤੁਸੀਂ ਉੱਥੇ ਬਾਪੂ ਕੋਲੇ ਜਿਹੜੀ ਜ਼ਮੀਨ ਵੇਚੀ ਆ ਉਹਦੇ ਸਿਰਫ ਪੈਸੇ ਲੈਣ ਗਏ ਸੀ?
ਬਿਲਕੁਲ ਬਿਲਕੁਲ ਨਹੀਂ ਜੀ, ਅਸੀਂ ਬਾਪੂ ਜੀ ਨੂੰ ਲੈਣ ਗਏ ਸੀਗੇ।
ਜੀ।
ਅਸੀਂ ਵੈਸੇ ਜੇ ਅਸੀਂ ਆਈ ਹੁੰਦਾ ਸਾਨੂੰ ਲਾਲਚ ਸਾਡੇ ਕੋਲ ਹੀ ਸੀ ਪਹਿਲਾਂ ਬਾਪੂ, ਅਸੀਂ ਉਦੋਂ ਵੀ ਜ਼ਮੀਨ ਕਰਾ ਸਕਦੇ ਸੀ।
ਹੂੰ
ਸਾਨੂੰ ਖੁਦ ਮੈਨੂੰ ਕਹਿੰਦਾ ਸੀ ਵੀ ਭਾਈ ਜ਼ਮੀਨ ਕਰਾ ਲਾ, ਮੈਂ ਕਰਾਈ ਨਹੀਂ ਵੀ ਬਾਪੂ ਇੰਨੇ ਨਾਲ ਤੂੰ ਤੁਰਿਆ ਫਿਰੇਂਗਾ, ਕੋਈ ਗੱਲ ਨਹੀਂ, ਤੇ ਉਹ ਕਿਹੜਾ ਦਿਨਾ ਕਿਸੇ ਨੂੰ।
ਮੰਨ ਲਓ ਕੱਲ ਨੂੰ ਬਾਪੂ ਜੀ ਘਰੇ ਆਉਂਦੇ ਆ, ਜਿਹੜੀ ਉਹਨਾਂ ਨੇ ਜ਼ਮੀਨ ਵੇਚਤੀ ਚਾਲੀ ਲੱਖ ਦੀ, ਪੰਜਾਹ ਦੀ, ਜਿੰਨੇ ਦੀ ਵੀ ਮਰਜ਼ੀ, ਜਿਹੜੇ ਪੈਸੇ ਉਹਦੇ ਅਕਾਊਂਟ ਦੇ ਵਿੱਚ ਪਏ ਹੋਣਗੇ, ਜੇ ਬਾਪੂ ਜੀ ਕੱਲ ਨੂੰ ਆਉਂਦੇ ਆ ਉਹ ਉਹਨਾਂ ਦੇ ਕੋਲ ਹੀ ਪਏ ਰਹਿਣਗੇ, ਤੁਹਾਨੂੰ ਕੋਈ ਲਾਲਚ ਨਹੀਂ?
ਹਾਂਜੀ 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 ਹਾਂਜੀ, ਸਾਨੂੰ ਬਿਲਕੁਲ ਲਾਲਚ ਨਹੀਂ ਹੈਗਾ ਜੀ, ਸਾਨੂੰ ਕਿਸੇ ਵੀ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ।
ਹੂੰ
ਅਸੀਂ ਤਾਂ ਉਹਨਾਂ ਨੂੰ ਕੈਨੇਡਾ ਭੇਜਣ ਨੂੰ ਕਹਿੰਦੇ ਆ ਵੀ ਜੇ ਹੁਣ ਸਾਡੇ ਕੋਲੇ ਆ ਜਾਣ, ਅਸੀਂ ਹੁਣੀ ਚੜਾ ਦਾਂਗੇ ਕੈਨੇਡਾ।
ਅੱਛਾ, ਫਿਰ ਇਸ ਤੋਂ ਬਾਅਦ ਹੁਣ ਜਦੋਂ ਉਹਨਾਂ ਨੇ ਜ਼ਮੀਨ ਉੱਥੇ ਵੇਚਤੀ, ਤੁਸੀਂ ਪੁਲਿਸ ਰਿਪੋਰਟ ਕੀਤੀ ਆ?
ਹਾਂਜੀ ਹਾਂਜੀ ਸਰ, ਅਸੀਂ ਸਾਰੇ ਕਿਤੇ ਕੀਤੀ ਆ ਪੁਲਿਸ।
ਉਹ ਕਿਉਂ ਕੀਤੀ ਫਿਰ? ਵੀ ਬਾਪੂ ਦੀ ਲੋੜ ਆ ਜਾਂ ਪੈਸਿਆਂ ਦੀ ਲੋੜ ਆ ਜਾਂ ਜ਼ਮੀਨ ਦੀ ਸੀ?
ਅਸੀਂ ਬਾਪ ਅਸੀਂ ਤਾਂ ਬਾਪੂ ਨੂੰ ਲਿਆ ਘਰੇ ਲਿਆਉਣ ਲਈ ਕੀਤੀ ਆ ਜੀ, ਵੀ ਬਾਪੂ ਸਾਡਾ ਸਾਡੇ ਘਰੇ ਆ ਜੇ।
ਪੈਸਿਆਂ ਦੇ ਨਹੀਂ ਕੋਈ ਗੱਲ
ਸਾਨੂੰ ਪੈਸੇ ਸਾਨੂੰ ਕਿੱਥੋਂ ਮਿਲਣੇ ਆ ਜੀ, ਉਹ ਕੁਛ ਵੀ ਨਹੀਂ ਮਿਲਣਾ ਸਾਨੂੰ ਤਾਂ।
ਜੀ।
ਹਾਂਜੀ, ਅਸੀਂ ਕਿਉਂ ਲਾਲਚ, ਅਸੀਂ ਤਾਂ ਲਾਲਚ ਕਰਦੇ ਨਹੀਂ ਕਿਸੇ ਚੀਜ਼ ਦਾ, ਅਸੀਂ ਤਾਂ ਸਿਰਫ ਇਕੱਲਾ ਬਾਪੂ ਚਾਹੁੰਦੇ ਆ ਘਰੇ ਆ ਜੇ।
ਵੇਖੋ, ਇਹਨਾਂ ਦਾ ਇਹ ਕਹਿਣਾ ਵੀ ਅਸੀਂ ਤਾਂ ਪਹਿਲਾਂ ਵੀ ਇਹ ਗੱਲਾਂ ਕਹੀਆਂ ਸੀ, ਚਾਹੁੰਦੇ ਆ ਵੀ ਬਾਪੂ ਸਾਡਾ ਜਿਹੜਾ ਹੈਗਾ ਉਹ ਘਰੇ ਆ ਜੇ। ਇਹਨਾਂ ਨੇ ਬਹਾਨਾ ਵੀ ਮਾਰਿਆ ਸੀ ਆਪਦੀ ਸੱਸ ਦਾ ਵੀ ਉਹ ਐਕਸਪਾਇਰ ਹੋ ਗਏ ਨੇ, ਸ਼ਾਇਦ ਬਾਪੂ ਘਰੇ ਆ ਜੇ, ਪਰ ਉਹ ਕਹਿੰਦੇ ਘਰੇ ਆ ਜਿਹੜਾ ਉਹ ਨਹੀਂ ਆ ਰਿਹਾ। ਅਸੀਂ ਤਾਂ ਇਸੇ ਗੱਲ ਕਰਕੇ ਜਿਹੜੀ ਇਹ ਗੱਲ ਕਰ ਰਹੇ ਆ ਕਿ ਤੁਹਾਨੂੰ ਕੋਈ ਸ਼ੱਕ ਆਸ਼ਰਮ ਵਾਲਿਆਂ ਤੇ ਵੀ ਉਹਨਾਂ ਨੇ ਪੈਸੇ ਖਾਦੇ ਜਾਂ ਉਹਨਾਂ ਨੇ ਜ਼ਮੀਨ ਵਿਕਾਈ ਜਾਂ ਕੋਈ ਗੱਲ ਆ?
ਹਾਂਜੀ, ਸਾਨੂੰ ਪੂ- ਸਾਨੂੰ
ਸਾਨੂੰ ਸਰ ਕੱਲ੍ਹ ਪਤਾ ਲੱਗਿਆ ਜੀ, ਕੱਲ੍ਹ ਕਿਸੇ ਬੰਦੇ ਨੇ ਜੀ ਫੋਨ ਕਰਿਆ ਜਿਹਨੇ ਜ਼ਮੀਨ ਲੈਤੀ ਆ ਉਹਨੂੰ।
ਜੀ। ਹੂੰ ਹੂੰ
ਉਹ ਕਹਿੰਦਾ ਵੀ ਇਹ ਤਾਂ ਜਿਹੜਾ ਗੋਲਡੀ ਆ ਇਹ ਪੈਸੇ ਰੋਜ਼ ਕਢਾ ਰਿਹਾ ਬਾਪੂ ਦੇ ਖਾਤੇ 'ਚ, ਵੀ ਮੈਂ ਪੈਸੇ ਹੋਰ ਦਿੰਦਾ ਨਹੀਂ ਹੈਗਾ ਉਹਨੂੰ।
ਹੂੰ ਬਾਪੂ ਦੇ ਖਾਤੇ 'ਚ। ਹੂੰ ਹੂੰ
ਫਿਰ ਉਹ ਬੰਦੇ ਨੇ ਕਿਹਾ, ਕਹਿੰਦਾ ਵੀ ਇਹ ਕੰਮ ਉਲਝੂਗਾ, ਰਜਿਸਟਰੀ ਟੁੱਟੂਗੀ, ਵੀ ਇਹ ਪੈਸੇ ਨਾ ਦੇਈਂ ਹੋਰ।
ਹੂੰ ਹੂੰ
ਕਹਿੰਦਾ ਮੈਂ ਤਾਂ ਇੱਕ ਗਲੀ ਵਾਲਾ ਪੈਸਾ ਵੀ ਨਹੀਂ ਦਿੰਦਾ, ਕਹਿੰਦਾ ਮੇਰੇ ਤੋਂ ਚੋਰੀਓਂ ਕਢਾਈ ਜਾਂਦਾ। ਉਹਨੇ ਫੋਨ 'ਤੇ ਇਹ ਗੱਲ ਕਹੀ ਹੈ ਜੀ।
ਸੌ ਪਰਸੈਂਟ ਸ਼ੱਕ ਆ ਸਰ ਸਾਨੂੰ, ਗੋਲਡੀ ਗੋਲਡੀ ਆ ਸਾਰੇ ਹੀ ਮੇਨ ਗੋਲਡੀ ਹੋਈ ਆ ਸਾਰਾ ਕੁਝ ਕਰਨ ਵਾਲਾ ਜੀ।
ਜੀ। ਹੂੰ ਵੀ ਜੇ ਜ਼ਮੀਨ ਵਕਾਈ ਜਾਂ ਘੱਟ ਰੇਟ ਤੇ ਵਕਾਈ, ਗੋਲਡੀ ਨੇ ਵਕਾਈ ਆ?
ਹਾਂਜੀ, ਮੇਨ ਸਾਡਾ ਉਹੀ ਆ, ਗੋਲਡੀ ਹੋਈ ਆ।
ਕੋਈ ਉਹਦੇ ਨਾਲ ਤੁਹਾਡੀ ਪਹਿਲਾਂ ਕੋਈ ਜਾਣ ਪਛਾਣ ਹੈ ਜਾਂ ਜਾਣਦੇ ਹੋ
ਅਸੀਂ ਤਾਂ ਕਦੇ ਦੇਖਿਆ ਵੀ ਨਹੀਂ ਸੀ ਸਰ ਗੋਲਡੀ ਨੂੰ।
ਜੀ।
ਹਾਂਜੀ, ਅਸੀਂ ਜਾਣਦੇ ਵੀ ਨਹੀਂ ਸੀ।
ਅੱਛਾ, ਜ਼ਮੀਨ ਤੋਂ ਪਹਿਲਾਂ ਤੁਸੀਂ ਜਦੋਂ ਬਾਪੂ ਤੁਹਾਨੂੰ ਪਤਾ ਲੱਗ ਗਿਆ ਸੀ ਉੱਥੇ ਆ ਛੇ ਸੱਤ ਮਹੀਨਿਆਂ ਤੋਂ, ਕਿੰਨੇ ਕੁ ਵਾਰੀ ਗਏ ਹੋ ਤੁਸੀਂ ਉੱਥੇ?
ਅਸੀਂ ਘੱਟੋ ਘੱਟ ਅੱਠ ਸੱਤ ਵਾਰੀ ਤਾਂ ਗਏ ਆ ਜੀ, ਉਦੋਂ ਵੱਧ ਹੀ ਬਸੱਕ ਗਏ ਹੋਵਾਂ। ਹਾਂਜੀ।
ਉੱਥੇ ਕੋਈ ਲੀੜਾ ਕੱਪੜਾ ਦੇਣ ਜਾਂਦੇ ਸੀ ਜਾਂ ਹਾਲ ਚਾਲ ਪੁੱਛਣ ਜਾਂਦੇ ਸੀ?
ਹਾਂਜੀ, ਹਾਲ ਚਾਲ ਵੀ ਪੁੱਛਣ ਜਾਂਦੇ ਸੀ। ਕੱਪੜੇ ਸਾਡੇ ਘਰੇ ਪਏ ਨੇ, ਸਾਨੂੰ ਕਹਿੰਦਾ ਵੀ ਸੀ ਫਿਰ ਮੇਰੇ ਕੱਪੜੇ ਫੜਾ, ਅਸੀਂ ਫੜਾ ਕੇ ਨਹੀਂ ਆਏ ਜੀ, ਵੀ ਘਰੇ ਆ ਕੇ ਪਾਊਗਾ।
ਹੂੰ।
ਉਹ ਪਿਆ ਝੋਲਾ ਉਹਦਾ, ਬੈਗ ਉਵੇਂ ਹੀ ਕੱਪੜਿਆਂ ਵਾਲਾ, ਅਸੀਂ ਨਹੀਂ ਫੜਾ ਕੇ ਆਏ ਜੀ।
ਅੱਛਾ, ਇੱਕ ਗੱਲ ਜ਼ਰੂਰ ਦੱਸੋ ਭੈਣ ਜੀ ਵੀ ਬਾਪੂ ਦਾ ਆਸ਼ਰਮ ਦੇ ਵਿੱਚ ਜਾਣ ਦਾ ਕੀ ਕਾਰਨ ਸੀ, ਜਾਂ ਜਿਵੇਂ ਉਹ ਕਹਿ ਦਿੰਦਾ ਮੈਂ ਤਾਂ ਗੁਰਦੁਆਰਿਆਂ 'ਚ ਪੈਂਦਾ ਰਿਹਾ, ਘਰੋਂ ਹੀ ਜਾਣ ਦਾ ਕੀ ਕਾਰਨ ਸੀ ਉਹਨਾਂ ਦਾ?
ਉਹ ਤਾਂ ਜੀ ਬਸ ਆਹੀ ਸਾਫ ਸਫਾਈ ਵਾਸਤੇ ਹੀ ਅਸੀਂ ਕਹਿ ਦਿੰਦੇ ਸੀ, ਉਹ ਨਹਾਉਣ ਪਿੱਛੇ ਭੱਜਦਾ ਸੀ ਜੀ ਸਿਰਫ।
ਇਸ ਗੱਲ
ਹਾਂਜੀ ਹਾਂ, ਹੋਰ ਉਹਨੂੰ ਕੋਈ ਬਦਮੀ ਨਹੀਂ ਕਹਿੰਦੇ, ਕੋਈ ਘਟਮੀ ਨਹੀਂ, ਉਹ ਨਹੀਂ ਸਾਨੂੰ ਕਹਿੰਦਾ, ਅਸੀਂ ਕਿਉਂ ਕਹਾਂਗੇ ਉਹਨੂੰ।
ਰੋਟੀ ਪਾਣੀ ਦਿੰਦੇ ਸੀ?
ਹਾਂਜੀ ਹਾਂ, ਰੋਟੀ ਪਾਣੀ ਤਾਂ ਹੁਣ ਘਰ ਦਾ ਜੀ ਸੀ, ਫਿਰ ਵੀ ਮੁਖੀਆ ਸੀ, ਅਸੀਂ ਤਾਂ ਆਪਦਾ ਮੁਖੀਆ ਹੀ ਮੰਨਾਂਗੇ ਜੇ ਬਾਪੂ ਆ ਸਾਡਾ।
ਜੀ। ਜੀ।
ਹਾਂ।
ਅੱਛਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਸ਼ਰਮ ਵਾਲਿਆਂ ਬਾਰੇ, ਕੀ ਕਹਿਣਾ ਚਾਹੁੰਦੇ ਹੋ, ਜਾਂ ਜਿਹੜੀ ਬਾਪੂ ਦੀ ਜ਼ਮੀਨ ਵਿਕੀ ਆ ਉਹਦੇ ਬਾਰੇ ਕੋਈ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਅਸਲ ਦੇ ਵਿੱਚ ਉਹਨੂੰ ਅਹ, ਆਹ ਗੱਲ ਹੋਣੀ ਚਾਹੀਦੀ ਸੀ, ਜ਼ਮੀਨ ਵ- ਧੱਕੇ ਨਾਲ ਵਿਕਾਈ ਜਾਂ ਆਸ਼ਰਮ ਵਾਲਿਆਂ ਨੇ ਵਿਕਾਈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਲੋਕਾਂ ਨੂੰ ਇਹੀ ਰਿਕਵੈਸਟ ਕਰਨੀ ਚਾਹੁੰਦੇ ਹਾਂ ਵੀ ਸਾਡੀ ਮਦਦ ਕਰੋ ਪਲੀਜ਼। ਅਸੀਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਸਾਡੀ ਤਾਂ ਸਾਰੇ ਲੋਕਾਂ ਨੂੰ ਵੀ ਸਾਡੀ ਮਦਦ ਕਰੋ। ਅਸੀਂ ਤਾਂ ਜਮਾਂ ਹੀ ਗਰੀਬ ਮਾਰ ਹੋਈ ਆ ਸਾਡੇ ਤੇ ਤਾਂ, ਸਾਡੇ ਨਾਲ ਤਾਂ ਜਮਾਂ ਹੀ ਧੱਕਾ ਹੋਇਆ ਸਿਰੇ ਦਾ।
ਜੀ।
ਸਾਡੀ ਜ਼ਮੀਨ ਸਾਨੂੰ ਵਾਪਸ ਹੋਣੀ ਚਾਹੀਦੀ।
ਇਹ ਕਹਿੰਦੇ ਹੋ?
ਹਾਂਜੀ।
ਕੋਈ ਅਸੀਂ ਪੈਸਾ ਨਹੀਂ ਲੈਣਾ, ਕੁਛ ਨਹੀਂ ਲੈਣਾ, ਸਾਨੂੰ ਤਾਂ ਸਿਰਫ ਜ਼ਮੀਨ ਵਾਪਸ ਚਾਹੀਦੀ ਆ।
ਜੀ। ਯਾਨੀ ਕਿ ਅਹ, ਪੰਦਰਾਂ ਕਿੱਲਿਆਂ ਦੇ ਵਿੱਚੋਂ ਉਹੀ ਜ਼ਮੀਨ ਬਚੀ ਸੀ ਜਿਹੜੀ ਬਾਪੂ ਦੇ ਨਾਮ ਸੀ ਤੁਹਾਡੇ ਕੋਲ?
ਹਾਂ- ਹਾਂਜੀ ਹਾਂਜੀ।
ਬਾਕੀ ਸਾਰੀ ਜ਼ਮੀਨ ਵਿਕ ਗਈ ਸੀ।
ਹਾਂਜੀ ਹਾਂ।
ਦੇਖੋ, ਇਹਨਾਂ ਨੇ ਗੱਲ ਕਲੀਅਰ ਕੀਤੀ ਆ, ਪਰ ਆਪਾਂ ਜਿੱਥੇ ਬਾਪੂ ਨੇ ਆਪਾਂ ਨੂੰ ਆਪਦੀ ਗੱਲ ਦੱਸੀ ਉਹ ਆਪਾਂ ਸੁਣ ਲਈ ਸੀ। ਉਸ ਤੋਂ ਬਾਅਦ ਇਹ ਪਰਿਵਾਰ ਆ, ਨੂੰਹ ਪੁੱਤ ਆ ਉਸ ਬਾਪੂ ਦੇ। ਪਰ ਹੁਣ ਜਿਹੜੇ ਅ, ਬੀਬੀ ਭਾਨੀ ਆਸ਼ਰਮ ਦੇ ਜਿਹੜੇ ਅ, ਚਲਾਉਂਦੇ ਨੇ ਉੱਥੇ ਗੋਲਡੀ, ਜਿਹਦਾ ਨਾਮ ਗੋਲਡੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਕੀ ਸੱਚਮੁੱਚ ਉਹਨਾਂ ਨੇ ਬਾਪੂ ਨੂੰ ਆਪਦੇ ਅ, ਉਹਨੂੰ ਵਰਿਆਇਆ ਜਾਂ ਉਹਨੂੰ ਪ੍ਰਪੇਅਰ ਕੀਤਾ ਵੀ ਤੂੰ ਜ਼ਮੀਨ ਵੇਚ, ਤੂੰ ਆਹ ਕੁਛ ਕਰ। ਉਹ ਸਾਰੀਆਂ ਗੱਲਾਂ ਤੋਂ ਖੁਲਾਸੇ ਕਰਾਂਗੇ। ਜਿਵੇਂ ਬਾਈ ਜੀ ਨੇ ਵੀ ਦੱਸਿਆ ਵੀ ਆਸ਼ਰਮ ਵਾਲੇ ਜਿਹੜਾ ਗੋਲਡੀ ਆ, ਉਹ ਕਿਤੇ ਨਾ ਕਿਤੇ ਇਹ ਹੈਗਾ ਵੀ ਬਾਪੂ ਦੇ ਜਿਹੜੇ ਚੌਵੀ ਕੁ ਲੱਖ ਰੁਪਈਆ ਅਕਾਊਂਟ 'ਚ ਪਿਆ, ਉਹਦੇ 'ਚੋਂ ਪੈਸੇ ਵੀ ਕਢਾ ਰਿਹਾ, ਕਿਤੇ ਨਾ ਕਿਤੇ ਸ਼ੱਕ ਆ ਤੁਹਾਨੂੰ ਇਹ ਚੀਜ਼ ਦਾ।
ਹਾਂਜੀ, ਸ਼ੱਕ ਨਹੀਂ ਜੀ, ਸਾਨੂੰ ਪਤਾ ਵੀ ਕਢਾ ਰਿਹਾ।
ਕੱਲ
ਸਾਨੂੰ ਆਪ ਖੁਦ ਉਹ ਬੰਦੇ ਨੇ ਦੱਸਿਆ ਜਿਹੜੇ ਨੇ ਪਾਏ ਨੇ ਅਕਾਊਂਟ 'ਚ।
ਜੀ।
ਹਾਂਜੀ।
ਇਹ ਗੱਲ ਵੀ ਆ, ਪਰ ਆਪਾਂ ਇਹ ਖੁਲਾਸਾ ਜਿਹੜਾ ਉਹ ਜ਼ਰੂਰ ਕਰਾਂਗੇ, ਆਖਰਕਾਰ ਇਹ ਆਉਣਾ ਚਾਹੀਦਾਗਾ ਕਿਉਂਕਿ ਇਹ ਗੱਲ ਕਲੀਅਰ ਆ। ਇਹ ਪੱਖ ਸੀਗਾ ਜਿਹੜਾ ਉਸ ਬਾਪੂ ਦਾ ਪਰਿਵਾਰ ਸੀ, ਨੂੰਹ ਪੁੱਤ ਸੀਗੇ, ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ ਵੀ ਅਸੀਂ ਅਸਲ ਦੇ ਵਿੱਚ ਕੀ ਹੈਗਾ ਵੀ ਅਸੀਂ ਬਾਪੂ ਨੂੰ ਕਦੇ ਕੁੱਟਿਆ ਮਾਰਿਆ ਨਹੀਂ, ਅਸੀਂ ਰੋਟੀ ਪਾਣੀ ਦਿੰਦੇ ਸੀ, ਉਹਦੀ ਦਵਾਈ ਵੀ ਉਹਨੂੰ ਦਵਾਉਂਦੇ ਸੀ। ਇੱਕੋ ਹੀ ਕਾਰਨ ਸੀ ਉਹਦਾ ਘਰ ਤੋਂ ਬਾਹਰ ਰਹਿੰਦਾ ਵੀ ਉਹ ਜਿਹੜਾ ਨਹਾਉਂਦਾ ਨਹੀਂ ਸੀ। ਨਾ ਨਹਾਉਣ ਕਰਕੇ ਅਸੀਂ ਕਹਿ ਦਿੰਦੇ ਸੀ ਵੀ ਬਾਪੂ ਤੂੰ ਨਹਾ ਲਾ, ਪਰ ਉਹ ਨਹੀਂ ਨਹਾਉਂਦਾ ਸੀ, ਇਸੇ ਕਰਕੇ ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ।
ਪੰਦਰਾਂ ਕਿੱਲੇ ਜ਼ਮੀਨ ਆ, ਜਿਹੜੇ ਘਰ ਦੇ ਕੋਈ ਕਲੇਸ਼ ਸੀ ਜਾਂ ਘਰ ਦੇ ਵਿੱਚ ਰੌਲਾ ਰੱਪਾ ਰਹਿੰਦਾ ਸੀ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਰੀ ਜ਼ਮੀਨ ਆ ਇਹਨਾਂ ਦੇ ਦੱਸਣ ਮੁਤਾਬਕ ਵਿਕ ਗਈ। ਕਿੱਲਾ ਕਿੱਲੇ ਤੋਂ ਕੁਛ ਕੁ ਜ਼ਮੀਨ ਉੱਪਰ ਜਿਹੜੀ ਬਾਪੂ ਦੇ ਨਾਮ ਸੀਗੀ, ਇਹ ਕਹਿੰਦੇ ਨੇ ਕਿ ਆਸ਼ਰਮ ਵਾਲਿਆਂ ਨੇ ਉਹਨਾਂ ਨੂੰ ਵਰਿਆ ਕੇ ਪ੍ਰਪੇਅਰ ਕਰਕੇ ਜ਼ਮੀਨ ਆ ਜਿਹੜੀ ਉਹ ਵੇਚ ਦਿੱਤੀ ਆ। ਹੁਣ ਇਹ ਚ ਸੱਚ ਕਿੰਨਾ ਕਾ, ਆਸ਼ਰਮ ਦਾ ਜਿਹੜਾ ਮੁਖੀ ਆ ਉੱਥੇ ਗੋਲਡੀ, ਉਹਦੇ ਨਾਲ ਗੱਲਬਾਤ ਕਰਾਂਗੇ ਵੀ ਆਖਰਕਾਰ ਉਹਨਾਂ ਨੇ ਹੀ ਜ਼ਮੀਨ ਵਿਕਾਈ ਆ, ਜੇ ਵਿਕਾਈ ਆ ਤਾਂ ਘੱਟ ਰੇਟ ਤੇ ਕਿਉਂ ਵਿਕਾਈ ਆ, ਜੇ ਘੱਟ ਰੇਟ ਤੇ ਵਿਕਾਈ ਆ ਤੇ ਜਿਨ੍ਹਾਂ ਨੂੰ ਵਿਕਾਈ ਆ ਉਹਦੇ ਨਾਲ ਗੋਲਡੀ ਦਾ ਕੀ ਦੇਣਾ ਲੈਣਾ ਸੀ। ਇੱਕ ਗੱਲ ਜ਼ਰੂਰ ਅਹ, ਦੱਸ ਦਿਓ ਜਾਂਦੇ ਜਾਂਦੇ, ਇਹ ਜ਼ਮੀਨ ਆਸ਼ਰਮ ਵਾਲਿਆਂ ਨੇ ਵਿਕਾਈ ਹੈ, ਇਹ ਗੱਲ ਤੁਹਾਨੂੰ ਕਲੀਅਰ ਆ ਪਤਾ?
ਉਹ ਰਹਿੰਦਾ ਬਾਪੂ ਜੀ ਆਸ਼ਰਮ 'ਚ ਸੀ ਜੀ, ਤਾਂ ਕਰਕੇ।
ਜੀ।
ਹਾਂਜੀ, ਉਹ ਹੋਰ ਕਿਸੇ ਦੇ ਸੰਪਰਕ 'ਚ ਹੀ ਨਹੀਂ ਸੀ, ਨਾ ਟੱਚ 'ਚ ਸੀ।
ਤੇ ਜਿਹੜੇ ਬੰਦਿਆਂ ਨੇ ਜ਼ਮੀਨ ਲਈ ਆ ਉਹ ਤੁਹਾਡੇ ਆਂਢ ਗੁਆਂਢ ਪਿੰਡ ਦੇ ਆ ਜਾਂ ਕਿੱਥੋਂ ਦੇ ਹੋਰ ਆ?
ਉਹ ਜੀ ਸਾਡੇ ਲੌਂਗੋਵਾਲ ਦੀ ਪਿੰਡੀ ਆ ਗਈ, ਇੱਥੋਂ ਹੀ ਪਿੰਡੀ ਕੇਰ ਸਿੰਘ ਵਾਲੀ ਆ ਜੀ।
ਹੂੰ।
ਕੁਲਵੀਰ ਸਿੰਘ ਪੁੱਤਰ ਕਰਨੈਲ ਸਿੰਘ ਬਸ ਅਹ, ਬਸ ਅਹ, ਕਰਨੈਲ ਸਿੰਘ ਕੈਲਾ ਬਾਬਾ, ਉਹਦਾ ਮੁੰਡਾ ਗਾ ਜੀ।
ਹੂੰ। ਹੂੰ। ਉਹਨਾਂ ਨੂੰ ਜਾਣਦੇ ਸੀ ਤੁਸੀਂ ਪਹਿਲਾਂ?
ਮੈਂ ਤਾਂ ਜੀ ਦੇਖਿਆ ਨਹੀਂ ਸੀ, ਅਸੀਂ ਤਾਂ ਕਦੇ ਜਾਣਦੇ ਨਹੀਂ।
ਤੇ ਜਦੋਂ ਜ਼ਮੀਨ ਉਹਨਾਂ ਨੇ ਲੈਣੀ ਸੀਗੀ ਜਾਂ ਖਰੀਦਣੀ ਸੀ, ਤੁਹਾਨੂੰ ਕੋਈ ਕਲੀਅਰ ਨਹੀਂ ਕੀਤਾ ਵੀ ਅਸੀਂ ਭਾਈ ਜ਼ਮੀਨ ਲੈਣ ਲੱਗੇ?
ਬਿਲਕੁਲ, ਸਾਡੇ ਕੋਲ ਤਾਂ ਜੀ ਸਾਤੋਂ ਤਾਂ ਚੋਰੀ ਕੀਤਾ ਸਾਰਾ ਕੰਮ, ਸਾਨੂੰ ਤਾਂ ਪਤਾ ਹੀ ਨਹੀਂ, ਭਿਣਕ ਹੀ ਨਹੀਂ ਲੱਗੀ ਜੀ।
ਅੱਛਾ, ਬਾਪੂ ਜੀ ਇਹ ਵੀ ਦੱਸਦੇ ਸੀ ਵੀ ਤੁਸੀਂ ਪਿੰਡ ਦੇ ਨੰਬਰਦਾਰ ਵੀ ਰਹੇ ਹੋ।
ਹਾਂਜੀ ਹਾਂ।
ਤੇ ਫਿਰ ਤੁਹਾਡੇ ਤੁਹਾਡੇ ਇੱਥੇ ਨੰਬਰਦਾਰ ਨੇ ਕਿਸੇ ਨੇ ਤਾਂ ਗਵਾਹੀ ਪਾਈ ਹੋਊ, ਉਹਨੇ ਵੀ ਕੋਈ ਗੱਲ ਨਹੀਂ ਦੱਸੀ? ਇੱਥੋਂ ਇੱਥੋਂ ਨੰਬਰਦਾਰ ਨੇ ਗਵਾਹੀ ਪਾਈ ਹੈ ਜਾਂ ਕਿਤੋਂ ਦਾ ਹੋਰ ਸੀ?
ਜੈਦ ਪੱਤੀ ਦਾ ਜੀ, ਸਾਡੀ ਦੂਜੀ ਪੱਤੀ ਦਾ ਉਹਨੇ ਪਾਈ ਆ ਗਵਾਹੀ ਜੀ।
ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਤੁਸੀਂ?
ਉਹਨਾਂ ਨਾਲ ਕੀਤੀ ਸੀ, ਇਹ ਬਾਅਦ ਚ ਕੀਤੀ ਆ, ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀ ਸਰ ਇਹ ਗੱਲਾਂ ਦਾ ਵੀ ਸਾਡੇ ਨਾਲ ਇਹ ਧੋਖਾ ਕਰ ਰਹੇ ਨੇ ਇਹ।
ਕੀ ਕਿਹਾ ਨੰਬਰਦਾਰ ਨੇ ਤੁਹਾਨੂੰ ਜਦੋਂ ਪੁੱਛਿਆ ਤੁਸੀਂ?
ਕਹਿੰਦਾ ਜੀ ਬਹੁਤ ਗਲਤ ਹੋਇਆ ਤੁਹਾਡੇ ਨਾਲ, ਬਹੁਤ ਮਾੜਾ ਹੋਇਆ, ਸਾਨੂੰ ਇਹ ਗੱਲ ਕਹੀ ਆ ਬਾਅਦ ਚ ਰਜਿਸਟਰੀ ਕਰਾ ਕੇ ਜੀ।
ਤੇ ਤੁਸੀਂ ਕਿਹਾ ਨੀ ਵੀ ਭਾਈ ਸਾਨੂੰ ਦੱਸਣਾ ਤੇਰਾ ਫਰਜ਼ ਸੀ, ਨੰਬਰਦਾਰ ਨੂੰ ਕਿਹਾ ਸੀ?
ਅਸੀਂ ਕਿਹਾ ਸੀ ਜੀ ਵੀ ਸਾਨੂੰ ਦੱਸਣਾ ਤਾਂ ਹੈਗਾ ਸੀ ਵੀ ਅਸੀਂ ਤੇਰੇ ਗੁਆਂਢੀ ਆ, ਵੀ ਨਾਲ ਦੀ ਪੱਤੀ ਹੋਈ ਆ, ਵੀ ਪਿੰਡ 'ਚ ਦੱਸ ਹੀ ਦਿੰਦੇ ਹੁੰਦੇ ਆ ਵੀ ਵੀਰੇ ਬਹੁਤ ਗਲਤੀ ਕੀਤੀ ਆ ਤੈਂ।
ਹੂੰ।
ਕਹਿੰਦਾ ਜੀ ਹੋਇਆ ਤਾਂ ਤੁਹਾਡੇ ਨਾਲ ਬਹੁਤ ਗਲਤੀ ਆ, ਧੱਕਾ ਹੋਇਆ ਤੁਹਾਡੇ ਨਾਲ।
ਬਸ ਇਹ ਗੱਲ ਕਹਿਤੀ ਉਹਨਾਂ ਨੇ?
ਹਾਂਜੀ ਹਾਂ, ਹਾਂਜੀ। ਕਹਿੰਦਾ ਜਿਹੜਾ ਕੁਝ ਤੁਸੀਂ ਕਹੋਗੇ ਮੈਂ ਉਵੇਂ ਹੀ ਕਰ ਲੂੰਗਾ।
ਹੁਣ ਇਹ ਗੱਲ
ਅਸੀਂ ਕਿਹਾ ਵੀ ਤੂੰ ਗਵਾਹੀ ਵੀ ਉਹ ਕਰ ਵੀ ਕਿਉਂ ਤਾਂ ਗਲਤ ਗਵਾਹੀ ਪਾਈ ਆ।
ਹੂੰ।
ਕਹਿੰਦਾ ਮੈਨੂੰ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰ ਲੂੰ।
ਬਿਲਕੁਲ, ਇਹ ਕਹਿੰਦੇ ਕਿ ਅਸਲ ਨੰਬਰਦਾਰ ਵੀ ਇੱਥੋਂ ਦਾ ਹੀ ਸੀਗਾ ਜਿਹੜੀ ਰਜਿਸਟਰੀ ਹੋਈ ਆ, ਪਰ ਤੀਜਾ ਪੱਖ ਆ ਜਿਹੜਾ ਆਸ਼ਰਮ ਦਾ ਉਹ ਸੁਣਨਾ ਆਪਣੇ ਲਈ ਬਹੁਤ ਲਾਜ਼ਮੀ ਆ। ਜੁੜੇ ਰਹੋ malukatv ਨਾਲ। ਧੰਨਵਾਦ ਜੀ।